ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ Kismat Deep channel ਤੋਂ। ਹਾਂਜੀ, zafira ਸਿਲਕ ਦੇ ਸੂਟ ਆਪਣੇ ਕੋਲੇ ਆ ਚੁੱਕੇ ਨੇ ਜੀ। ਦੇਖੋ, ਬਹੁਤ ਹੀ ਪਿਆਰੀ ਸ਼ਰਟ ਹੈ ਤੇ ਜਿਹੜੀ ਪਲੇਨ ਸਿਲਕ ਦੀ ਬਾਟਮ ਲਗਾਈ ਹੈ ਤੇ ਚਨੂਨ ਸ਼ਿਫੋਨ ਦਾ ਇਹਦੇ ਨਾਲ ਦੁਪੱਟਾ ਲਗਾਇਆ ਜੀ ਆਪਾਂ। ਪ੍ਰਾਈਸ ਰਹੂਗਾ ਸਿਰਫ ਔਰ ਸਿਰਫ 1850 ਰੁਪਏ ਜੀ। ਸ਼ਿਪਿੰਗ ਸਾਰਿਆਂ ਦੇ ਐਕਸਟਰਾ ਰਹੂਗੀ। ਕਲਰ ਬਹੁਤ ਹੀ ਸੋਹਣੇ ਨੇ, ਜਲਦੀ ਜਲਦੀ ਆਪਣਾ ਆਰਡਰ ਬੁੱਕ ਕਰਵਾਈ ਜਾਓ ਜੀ ਸਕਰੀਨਸ਼ਾਟ ਲੈ ਕੇ। ਆ ਹੈਗਾ ਜੀ ਨੈਕਸਟ ਕਲਰ। ਦੇਖੋ, ਸਾਰੇ ਹੀ ਕਲਰ ਬਹੁਤ ਸੋਹਣੇ ਨੇ ਜੀ। 2.5 ਦੀ ਸ਼ਰਟ, 2.5 ਦੀ ਬਾਟਮ ਤੇ 2.5 ਦਾ ਹੀ ਦੁਪੱਟਾ, ਕਿਉਂਕਿ ਬਾਕੀ ਸਾਰਿਆਂ ਕੋਲ ਜੀ ਬਿਨਾਂ ਦੁਪੱਟੇ ਤੋਂ ਨੇ, ਆਪਾਂ ਦੁਪੱਟਾ ਨਾਲ ਲੈ ਕੇ ਆਏ ਆ। ਪ੍ਰਾਈਸ ਬਹੁਤ ਹੀ ਜੈਨੂਅਨ ਆ ਜੀ ਆਪਣਾ। ਦੋ ਸੂਟਾਂ ਤੇ ਸ਼ਿਪਿੰਗ ਬਿਲਕੁਲ ਫ੍ਰੀ ਰਹੂਗੀ, ਸਿੰਗਲ ਸੂਟ ਤੇ ਸ਼ਿਪਿੰਗ ਲੱਗੇਗੀ ਜੀ। ਦੇਖੋ ਜੀ, ਕਿੰਨੇ ਪਿਆਰੇ ਪਿਆਰੇ ਕਲਰ ਨੇ, ਪਿਓਰ zafira ਸਿਲਕ ਹੈ ਜੀ। ਆ ਹੈਗਾ ਜੀ ਨੈਕਸਟ। COD ਨਹੀਂ ਹੈਗੀ ਜੀ, ਪੇਮੈਂਟ ਆਨਲਾਈਨ ਹੋਏਗੀ। ਜੋ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਆਪਣੇ ਦਿੱਤੇ ਹੋਏ ਨੰਬਰ ਤੇ ਜੀ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ। 5 ਤੋਂ 7 ਦਿਨਾਂ ਦੇ ਅੰਦਰ ਅੰਦਰ ਤੁਹਾਡਾ ਜਿਹੜਾ ਆਰਡਰ ਆ ਤੁਹਾਡੇ ਤੱਕ ਪਹੁੰਚ ਜਾਏਗਾ ਜੀ। ਬਹੁਤ ਹੀ ਸੋਹਣੇ ਸੋਹਣੇ ਕਲਰ ਨੇ ਆਪਣੇ ਕੋਲੇ ਸਾਰੇ ਹੀ। ਨੈਕਸਟ ਵਾਲਾ ਕਲਰ ਦੇਖਿਓ ਜੀ, ਬਲੂ, ਉਹ ਵੀ ਬਹੁਤ ਹੀ ਜ਼ਿਆਦਾ ਪਿਆਰਾ। ਦੇਖੋ ਜੀ, ਮੋਸਟ ਡਿਮਾਂਡਿੰਗ ਆਰਟੀਕਲ ਹੈ ਜੀ ਤੇ ਯੈਲੋ ਤਾਂ ਸਭ ਦਾ ਫੇਵਰਟ ਹੁੰਦਾ ਜੀ। ਸੋ ਹੁਣ ਤੁਸੀਂ ਜਲਦੀ ਜਲਦੀ ਆਪਣਾ ਆਰਡਰ ਬੁੱਕ ਕਰਵਾਓ ਜੀ, ਜੋ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰਨਾ ਨਾ ਭੁੱਲਣਾ। ਤੇ ਇਦਾਂ ਹੀ ਤੁਹਾਡੇ ਵਾਸਤੇ ਬਹੁਤ ਹੀ ਜੈਨੂਅਨ ਪ੍ਰਾਈਸ ਦੇ ਵਿੱਚ ਆਪਾਂ ਸੂਟ ਲੈ ਕੇ ਆਉਂਦੇ ਰਹਾਂਗੇ।